ਗੇਟ ਤੇ ਖੜੇ ਹੋ, ਸੋ ਉਡੀਕ ਕਰ ਰਹੇ ਕਿਸੇ ਦੀ?
ਪੁੱਤ, ਮੇਰਾ ਪੁੱਤ 1.25 ਲੱਖ ਹੀ ਆ, ਉਹ ਦਿੱਲੀ ਗਿਆ ਹੈ।
ਭਾਵੁਕ ਹੋ ਜਾਂਦੇ ਹੋ, ਕੀ ਕੀ ਮਨ ਕਿਉਂ ਭਰਦਾ?
ਪੁੱਤ, ਜੀ ਵੀ ਨਹੀਂ ਲੱਗਦਾ ਘਰ।
ਦੱਸਦਾ ਕੁਛ ਕਿ ਉੱਥੇ ਕੀ ਹਾਲਾਤ ਬਣੇ ਹੋਏ ਆ?
ਉਹ ਆਪ ਹੀ ਵੇਖੀਦੇ ਆ ਪੁੱਤ ਹਾਲਾਤ, ਉਹਨਾਂ ਨੇ ਤਾਂ ਸਾਨੂੰ ਹੌਸਲਾ ਹੀ ਦੇਣਾ। ਆਪ ਹੀ ਵੇਖੀਦੇ, ਬਥੇਰਾ ਕੁਛ ਡਈ ਸਰਕਾਰਾਂ ਕਰਨ ਡਈਆਂ ਬਥੇਰਾ ਕੁਛ। ਅੱਗੇ ਤੇ ਹਿੰਦੁਸਤਾਨ ਦੀ ਤੇ ਪਾਕਿਸਤਾਨ ਦੀ ਲੜਾਈ ਸੀ, ਤੇ ਹੁਣ ਇਹਨਾਂ ਹਿੰਦੁਸਤਾਨ 'ਚ ਹੀ ਛੋੜਤੀ ਹੈ।
ਸਿਰਫ ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਵੇਖਣਾ ਤੇ ਕਹਿ ਦੇਣਾ ਕਿ ਕਿਸਾਨ ਧਰਨੇ ਤੇ ਬੈਠੇ ਆ, ਪਰ ਪਿੱਛੋਂ ਦੇ ਹਾਲਾਤ ਕੀ ਨੇ? ਪਿੱਛੇ ਸਭ ਕੁਝ ਛੱਡ ਕੇ ਉਹ ਇਸ ਵੇਲੇ ਕੇਂਦਰ ਖਿਲਾਫ ਆਪਣਾ ਰੋਸ ਜਤਾ ਰਹੇ ਆ।
ਸਾਡਾ ਮਾਵਾਂ ਭੈਣਾਂ ਜਿਹੜੀਆਂ ਨੇ, ਸਾਡਾ ਫੁੱਲ ਸਾਥ ਜਿਹੜਾ ਦੇਣ ਡੀਆਂ ਨੇ, ਪਿੱਛੇ ਵੀ ਸਾਡੇ ਘਰਾਂ ਦੇ ਕੰਮ ਸਾਰੇ ਸਾਂਭਣ ਡੀਆਂ ਨੇ।
ਜਿੰਨਾ ਚਿਰ ਸਰਕਾਰ ਸਾਨੂੰ ਆਪਣੀਆਂ ਮੰਗਾਂ ਪੂਰੀਆਂ ਨਹੀਂ ਨਾ ਕਰਦੀ, ਓਨਾ ਚਿਰ ਨਹੀਂ ਅਸੀਂ ਆਉਣਾ। ਅਸੀਂ ਗਾਂਹ ਇਹਨਾਂ ਆਪਣੇ ਬੰਦੇ ਨੇ ਇਹੋ ਕਿਹਾ ਸੀ ਵੀ ਓਨਾ ਚਿਰ ਬੰਦੇ ਦਿੱਲੀ ਜਾ ਕੇ ਬਹਿਣਾ, ਜਿੰਨਾ ਚਿਰ ਸਾਡੀ ਸਰਕਾਰ ਸਾਨੂੰ ਮੰਗਾਂ ਨਾ ਵਾਪਸ ਕਰੇ।
ਸੰਘਰਸ਼ ਲੜ੍ਹਨੇ ਸੌਖੇ ਨਹੀਂ ਹੁੰਦੇ। ਜਿਸ ਤਰ੍ਹਾਂ ਕਿਸਾਨ ਦਿਨ ਰਾਤ ਇੱਕ ਕਰਕੇ ਸ਼ੰਭੂ ਬਾਰਡਰ ਤੇ ਸਰਕਾਰ ਦੇ ਖਿਲਾਫ ਆਵਾਜ਼ ਚੁੱਕ ਰਿਹਾ ਤੇ ਆਪਣੀਆਂ ਮੰਗਾਂ ਮਨਾਉਣ ਦੇ ਲਈ ਕੇਂਦਰ ਦੇ ਨਾਲ ਮੀਟਿੰਗਾਂ ਵੀ ਕਰ ਰਿਹਾ, ਪਰ ਜਿਹੜੀਆਂ ਮੀਟਿੰਗਾਂ ਬੇਸਿੱਟਾ ਵੀ ਨਿਕਲ ਰਹੀਆਂ ਨੇ। ਕਿਤੇ ਨਾ ਕਿਤੇ ਕਿਸਾਨਾਂ ਨੂੰ ਆਸ ਹੈ ਕਿ ਗੱਲਬਾਤ ਰਾਹੀਂ ਮਸਲੇ ਹੱਲ ਹੋ ਸਕਦੇ ਨੇ। ਇਸ ਦੇ ਵਿੱਚ ਇੱਕ ਤਸਵੀਰ ਜੋ ਦਿਖਾਣੀ ਲਾਜ਼ਮੀ ਹੈ ਕਿ ਘਰਾਂ ਦੇ ਵਿੱਚ ਜਿਸ ਤਰ੍ਹਾਂ ਅਕਸਰ ਕਿਸਾਨ ਆਪਣੇ ਘਰ ਦਾ ਵੀ ਕੰਮ ਕਰਦੇ ਆ, ਖੇਤੀ ਵੀ ਕਰਦੇ ਆ, ਖੇਤ ਵੀ ਸੰਭਾਲਦੇ ਆ, ਪਰ ਬੀਬੀਆਂ ਜਿਵੇਂ ਹੁਣ ਘਰ ਨੇ, ਪਿੱਛੇ ਮਹਿਲਾਵਾਂ ਨੇ, ਬੱਚੇ ਨੇ, ਉਹ ਕਿਵੇਂ ਰਹਿੰਦੇ ਨੇ? ਸੋ ਗੱਗੋਮਾਹਲ ਪਿੰਡ ਦੇ ਵਿੱਚ ਪਹੁੰਚੇ ਆ। ਮਾਤਾ ਜੀ, ਅੱਜ ਹੁਣ ਗੇਟ ਤੇ ਖੜੇ ਹੋ, ਸੋ ਉਡੀਕ ਕਰ ਰਹੇ ਕਿਸੇ ਦੀ?
ਪੁੱਤ, ਮੇਰਾ ਪੁੱਤ 1.25 ਲੱਖ ਹੀ ਆ, ਉਹ ਦਿੱਲੀ ਗਿਆ ਹੈ।
ਭਾਵੁਕ ਹੋ ਜਾਂਦੇ ਹੋ, ਕੀ ਕੀ ਮਨ ਕਿਉਂ ਭਰਦਾ?
ਪੁੱਤ, ਜੀ ਵੀ ਨਹੀਂ ਲੱਗਦਾ ਘਰ।
ਗੱਲ ਹੁੰਦੀ ਹੈ ਫੋਨ ਤੇ?
ਹਾਂਜੀ, ਹੁੰਦੀ ਹੈ, ਸਵੇਰੇ ਹੋਈ ਹੈ ਜੀ।
ਪਹਿਲੇ ਦਿਨ ਤੋਂ ਗਏ ਦਿੱਲੀ ਸ਼ੰਭੂ ਬਾਰਡਰ?
ਅੱਗੇ ਵੀ ਗਏ ਸੀ ਤੇ ਉਦੋਂ ਵੀ ਜਦੋਂ ਫਤਿਹ ਹੋਇਆ ਇਹ ਕੰਮ, ਉਦੋਂ ਹੀ ਆਏ ਸੀ।
ਜਦੋਂ ਹਮਲਾ ਹੁੰਦਾ ਜਾਂ ਹਰਿਆਣਾ ਸਰਕਾਰ ਦੇ ਕੁਝ ਕਿਸਾਨਾਂ ਤੇ ਤਸ਼ੱਦਦ ਕਰਦੇ ਨੇ, ਪਤਾ ਲੱਗਦਾ ਉਹ ਸਾਰੀ ਖਬਰ ਦਾ?
ਆਹੋ, ਜਦੋਂ ਸੁਣਾ ਉਦੋਂ ਪਤਾ ਲੱਗਦਾ ਹੈ।
ਉਹ ਦੱਸਦਾ ਕੁਛ ਕਿ ਉੱਥੇ ਕੀ ਹਾਲਾਤ ਬਣੇ ਹੋਏ ਆ?
ਉਹ ਆਪ ਹੀ ਵੇਖੀਦੇ ਆ ਪੁੱਤ ਹਾਲਾਤ, ਉਹਨਾਂ ਨੇ ਤਾਂ ਸਾਨੂੰ ਹੌਸਲਾ ਹੀ ਦੇਣਾ। ਆਪ ਹੀ ਵੇਖੀਦੇ, ਬਥੇਰਾ ਕੁਛ ਡਈ ਸਰਕਾਰਾਂ ਕਰਨ ਡਈਆਂ ਬਥੇਰਾ ਕੁਛ। ਅੱਗੇ ਤੇ ਹਿੰਦੁਸਤਾਨ ਦੀ ਤੇ ਪਾਕਿਸਤਾਨ ਦੀ ਲੜਾਈ ਸੀ, ਤੇ ਹੁਣ ਇਹਨਾਂ ਹਿੰਦੁਸਤਾਨ 'ਚ ਹੀ ਛੋੜਤੀ ਹੈ।
ਕੰਮ ਪਿੱਛੇ ਕਿਵੇਂ ਸਾਰਾ ਸਾਂਭ ਸੰਭਾਲ ਕਰਦੇ ਹੋ?
ਪਿੱਛੇ ਪੁੱਤ ਆਪ ਹੀ ਘਰ ਸਾਂਭੀਦਾ ਸਾਰਾ, 1.25 ਲੱਖ ਹੀ ਆ, ਆਪ ਹੀ ਕਰੀਦਾ ਸਾਰਾ ਕੰਮ, ਫਸਲਾਂ ਦਾ ਵੀ ਕਰੀਦਾ ਹੈ।
ਇਹ ਜਿਹੜੀ ਤਸਵੀਰ ਹੈ ਜਿੱਥੇ ਇੱਕ ਬੇਬੇ ਆਪਣੇ ਪੁੱਤਰ ਨੂੰ ਉਡੀਕ ਰਹੀ ਹੈ, ਗੇਟ ਤੇ ਖੜੀ। ਇੱਕ ਪਾਸੇ ਇਹ ਤਸਵੀਰ ਦਿਖਾ ਦਈਏ ਕਿ ਜਿੱਥੇ ਘਰ ਦੇ ਵਿੱਚ ਮਹਿਲਾਵਾਂ ਇਕੱਠੀਆਂ ਆਪਸ ਦੇ ਵਿੱਚ ਰਲ ਮਿਲ ਕੇ ਕੰਮ ਕਰ ਰਹੀਆਂ ਨੇ, ਕੁਝ ਖੇਤਾਂ ਦਾ ਕੰਮ ਜਾਂ ਡੰਗਰ ਪਸ਼ੂਆਂ ਦਾ ਕੰਮ। ਸੋ ਇਹ ਕਹਿਣ ਦਾ ਇਸ ਕਰਕੇ ਦਿਖਾਉਣ ਦਾ ਮਕਸਦ ਹੈ ਕਿਉਂਕਿ ਸਿਰਫ ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਵੇਖਣਾ ਤੇ ਕਹਿ ਦੇਣਾ ਕਿ ਕਿਸਾਨ ਧਰਨੇ ਤੇ ਬੈਠੇ ਆ, ਪਰ ਪਿੱਛੋਂ ਦੇ ਹਾਲਾਤ ਕੀ ਨੇ, ਪਿੱਛੇ ਸਭ ਕੁਝ ਛੱਡ ਕੇ ਉਹ ਇਸ ਵੇਲੇ ਕੇਂਦਰ ਖਿਲਾਫ ਆਪਣਾ ਰੋਸ ਜਤਾ ਰਹੇ ਆ। ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਹਾਲਾਤ ਸਰਕਾਰ ਬਣਾ ਦਿੰਦੀ ਹੈ, ਇਹ ਤਸਵੀਰ ਚਲੋ ਆਪਾਂ ਕੋਈ ਨਹੀਂ ਦੇਖਦੇ, ਪਰ ਜੋ ਬਾਰਡਰਾਂ ਦੀ ਤਸਵੀਰ ਬਣੀ ਹੈ ਉਸ ਬਾਰੇ ਕੀ ਕਹਿੰਦੇ ਹੋ?
ਬਾਰਡਰਾਂ ਜਿਹੜੀ ਆਪਣੀ ਸੈਂਟਰ ਸਰਕਾਰ ਆ, ਕਿਸਾਨਾਂ ਦੇ ਨਾਲ ਬਹੁਤ ਧੱਕਾ ਕਰਨ ਡਈ ਆ, ਕਿਉਂਕਿ ਅਸੀਂ ਜਿਹੜੇ ਕਿਸਾਨ ਆ, ਅਸੀਂ ਹਰ ਵਰਗ ਦਾ ਸੋਚਦੇ ਆ, ਜਿਹਦੇ ਕਾਰਨ ਸਾਨੂੰ ਕੋਈ ਨਹੀਂ ਮੰਗਾਂ ਸਾਡੀਆਂ ਮੰਨੀਆਂ ਜਾਂਦੀਆਂ ਤੇ ਅਸੀਂ ਉੱਥੇ ਜਿਹੜਾ ਜਾ ਕੇ ਬਾਰਡਰ ਤੇ ਬੈਠੇ ਆ। ਸਾਡਾ ਜੀਅ ਥੋੜ੍ਹਾ ਕਰਦਾ ਆ ਕਿ ਅਸੀਂ ਬਾਰਡਰਾਂ ਤੇ ਬਹਿ ਕੇ ਤੇ ਜਾ ਕੇ ਆਪਣੇ ਪਰਿਵਾਰਾਂ ਨੂੰ ਉੱਥੇ ਘਰ ਛੱਡ ਕੇ ਤੇ ਉੱਥੇ ਜਾ ਕੇ ਆਪ ਬਹੀਏ। ਇਸ ਕਰਕੇ ਵੀ ਸਾਨੂੰ ਸਾਡੇ ਹੱਕ ਮਿਲਣੇ ਚਾਹੀਦੇ ਨੇ, ਕਿਉਂਕਿ ਹੱਕ ਮਿਲਣੇ ਜ਼ਰੂਰੀ ਆ। ਜੇ ਕਿਸਾਨ ਦਾ ਕਿਸਾਨ ਨੂੰ ਹੱਕ ਨਾ ਮਿਲੂਗਾ ਤੇ ਕਿਸਾਨੀ ਚੱਲੇਗੀ ਨਹੀਂ, ਤੇ ਕਿਸਾਨੀ ਚੱਲਣੀ ਤਾਂ ਹੀ ਆ ਜੇ ਕਿਸਾਨ ਨੂੰ ਆਪਾਂ ਮਾਰਤਾ ਤੇ ਲੋਕ ਜਿਹੜੇ ਨੇ।
ਜੀ, ਪਿੱਛੋਂ ਦੇ ਹਾਲਾਤ ਕਿਵੇਂ ਨੇ ਹੁਣ? ਮਹਿਲਾਵਾਂ ਆਪਸ ਦੇ ਵਿੱਚ ਹੱਥ ਵਟਾ ਕੇ ਸਾਰੇ ਇਕੱਠੇ ਹੋ ਕੇ ਕੰਮ ਕਰਾ ਰਹੇ ਨੇ ਇੱਕ ਦੂਜੇ ਦਾ। ਸੋ ਇਹ ਕੀ ਲੱਗਦਾ ਹੈ ਕਿ ਏਡਾ ਕੀ ਵੱਡਾ ਸਰਕਾਰਾਂ ਨਹੀਂ ਸੋਚਦੀਆਂ ਕਿਸਾਨਾਂ ਬਾਰੇ?
ਸਾਡੀਆਂ ਜਿਹੜੀਆਂ ਭੈਣਾਂ ਵੀ ਆ ਨਾ, ਸਾਡਾ ਮਾਵਾਂ ਭੈਣਾਂ ਜਿਹੜੀਆਂ ਨੇ, ਸਾਡਾ ਫੁੱਲ ਸਾਥ ਜਿਹੜਾ ਦੇਣ ਡੀਆਂ ਨੇ, ਪਿੱਛੇ ਵੀ ਸਾਡੇ ਘਰਾਂ ਦੇ ਕੰਮ ਸਾਰੇ ਸਾਂਭਣ ਡੀਆਂ ਨੇ, ਕਿਉਂਕਿ ਇਹਨਾਂ ਦੇ ਵਿੱਚ ਕੋਈ ਇੱਕ ਦੂਜੇ ਨਹੀਂ ਹੈਗਾ, ਇੱਕ ਦੂਜੇ ਨਾਲ ਹੱਥ ਨਾਲ ਹੱਥ ਮਿਲਾਉਂਦੀਆਂ ਨੇ ਤੇ ਘਰਾਂ ਦੇ ਕੰਮ ਜਿਹੜੇ ਆ ਬਾਰਡਰਾਂ ਤੇ ਜਾਣ ਕਰਕੇ ਵੀ ਸਾਰਿਆਂ ਆਪਣੇ ਬੰਦਿਆਂ ਦੇ ਤੇ ਇੱਥੇ ਘਰਾਂ ਦੇ ਕੰਮ ਜਿਹੜੀਆਂ ਨੇ ਸਾਂਭਣ ਡੀਆਂ ਨੇ, ਪੱਠੇ ਦੱਥੇ ਦਾ ਕੰਮ ਕਰਦੀਆਂ ਨੇ, ਗੋਹੇ ਪਾਣੀ ਦਾ ਕੰਮ ਜੋ ਪਾਣੀ ਡੰਗਰਾਂ ਨੂੰ ਢਾਉਣਾ ਕਰਾਉਂਦੀਆਂ ਨੇ, ਪਿੱਛੋਂ ਕੰਮ ਆਪਣੇ ਫਸਲਾਂ ਦੇ ਸਾਰੇ ਕਰਾਉਂਦੀਆਂ ਨੇ। ਹਾਂਜੀ।
ਸੋ ਜਿਹੜੇ ਹਰਿਆਣਾ ਦੇ ਵਿੱਚ ਸ਼ੰਭੂ ਬਾਰਡਰਾਂ ਤੇ ਕਿਸਾਨ ਬੈਠੇ ਆ, ਸਾਰੇ ਪਹਿਲੇ ਦਿਨ ਤੋਂ ਗਏ ਨੇ ਟਰਾਲੀਆਂ ਭਰ ਭਰ ਕੇ।
ਹਾਂਜੀ,
ਕੀ ਲੱਗਦਾ ਉਹਨਾਂ ਤੋਂ ਬਿਨਾਂ ਇੱਕ ਪਾਸੇ ਪਿੰਡ ਵੀ ਖਾਲੀ ਲੱਗਦਾ, ਦੂਜੇ ਪਾਸੇ ਇਹ ਵੀ ਡਰ ਮਨ ਨੂੰ ਲੱਗਦਾ ਕਿ ਉਸ ਜਗ੍ਹਾ ਤੇ ਕੁਝ ਐਸੀ ਘਟਨਾ ਨਾ ਵਾਪਰੇ ਜਾਂ ਕੁਝ ਐਸੀ ਖਬਰ ਨਾ ਆਵੇ। ਮਨ ਨੂੰ ਧੁੜਕੂ ਲੱਗਦਾ, ਕਿਸੇ ਨਾ ਕਿਸੇ ਗੱਲ ਤੋਂ ਡਰ ਲੱਗਦਾ ਇੱਥੇ?
ਮਨ ਨੂੰ ਧੁੜਕੂ ਹੁੰਦਾ ਜਦੋਂ ਬੱਚੇ ਸਾਰੇ ਜਿਹੜੇ ਨੇ ਉਹ ਬਾਰਡਰਾਂ ਤੇ ਜਾ ਕੇ ਬੈਠੇ ਨੇ, ਉੱਥੇ ਜਾ ਕੇ ਸੰਘਰਸ਼ ਕਰਨ ਦੇ ਨੇ। ਸੰਘਰਸ਼ ਕਰਨ ਪਿੱਛੋਂ ਮਾਵਾਂ ਭੈਣਾਂ ਨੂੰ ਤੇ ਬੱਚਿਆਂ ਨੂੰ ਜਿਹੜੇ ਮਾਂ ਪਿਓ ਨੇ, ਮਾਂ ਪਿਓ ਨੂੰ ਡਰ ਤਾਂ ਹੁੰਦਾ ਹੀ ਆ ਵੀ ਬੱਚੇ ਸਾਡੇ ਜਿਹੜੇ ਆ ਉਹ ਜਾ ਕੇ ਬੈਠੇ ਨੇ। ਜਿੱਦਾਂ ਸਰਕਾਰਾਂ ਉੱਥੇ ਗੋਲੇ ਸੁੱਟਣ ਡੀਆਂ ਨੇ, ਕੋਈ ਅੱਥਰੂ ਗੈਸ ਸੁੱਟਦੀਆਂ, ਕੋਈ ਗਰਨੇਡ ਸੁੱਟਦੀਆਂ ਨੇ, ਤਾਂ ਅਸੀਂ ਵੇਖਣ ਨੂੰ ਮਿਲਿਆ ਤੁਹਾਨੂੰ ਵੀ ਜਿਹੜੀਆਂ ਪਲਾਸਟਿਕ ਦੀਆਂ ਗੋਲੀਆਂ ਵੀ ਚੱਲੀਆਂ ਨੇ, ਦੂਜੀਆਂ ਵੀ ਗੋਲੀਆਂ ਚੱਲੀਆਂ ਨੇ, ਜਿਹਦੇ ਨਾਲ ਆਪਣੇ ਕੁਝ ਕਿਸਾਨ ਜਿਹੜੇ ਨੇ ਜਿਨ੍ਹਾਂ ਦਾ ਨੁਕਸਾਨ ਵੀ ਹੋਇਆ ਆ, ਕੁਝ ਇੱਕ ਦੋ ਦੇ ਮੌਤਾਂ ਵੀ ਹੋ ਗਈਆਂ ਨੇ ਤੇ ਬਾਕੀ ਜਿਹੜੇ ਨੇ ਉੱਥੇ ਜ਼ਖਮੀ ਪਏ ਨੇ।
ਉਹਦੇ ਕਾਰਨ ਸਰਕਾਰ ਸਾਡੇ ਨਾਲ ਬਹੁਤ ਧੱਕਾ ਕਰਨ ਰਹੀ ਆ। ਇੰਨਾ ਧੱਕਾ ਨਹੀਂ ਹੋਣਾ ਚਾਹੀਦਾ। ਇਹਨਾਂ ਤੇ ਪਾਕਿਸਤਾਨ ਦੇ ਨਾਲ ਵੀ ਨਹੀਂ ਧੱਕਾ ਕਰਦੀ ਜਿੰਨਾ ਸਾਡੇ ਨਾਲ ਹੋ ਰਿਹਾ ਆ।
ਸੋ ਮਾਤਾਵਾਂ ਖੜੀਆਂ ਨੇ, ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਆ। ਮਾਤਾ ਜੀ, ਕੀ ਲੱਗਦਾ ਹੈ ਕਿ ਐਡੇ ਕਿਹੜੇ ਹਾਲਾਤ ਬਣ ਗਏ ਜੋ ਕਿਸਾਨਾਂ ਨੂੰ ਘਰੋਂ ਨਿਕਲ ਕੇ ਉੱਥੇ ਦਿਨ ਰਾਤ ਕੱਟਣੀ ਪੈਂਦੀ ਹੈ ਸੜਕਾਂ?
ਹਾਂਜੀ, ਫਿਰ ਉਹ ਤੇ ਹੁਣ ਜਾਣਾ ਆਪਣੇ ਹੱਕ ਲਈ, ਹੱਕ ਲਈ ਗਏ ਆ ਤੇ ਹੱਕ ਲੈਣਾ ਪੈਣਾ ਵਾ। ਜੇ ਕੋਈ ਉਤਰਾ ਨਹੀਂ ਫਿਰ ਤੇ ਜ਼ਬਰ ਜ਼ਬਰ ਤੇ ਹੁੰਦਾ ਹੀ ਆ।
ਆਪਸ ਰਲ ਮਿਲ ਕੇ ਸਾਰੇ ਇੱਕ ਦੂਜੇ ਦਾ ਕੰਮ ਕਰਦੇ ਹਨਾ ਘਰਾਂ 'ਚ ਜਾ ਜਾ ਕੇ। ਸੋ ਮਨ ਨੂੰ ਇਹ ਵੀ ਹੁੰਦਾ, ਅਰਦਾਸ ਵੀ ਕਰਦੇ ਹੋ ਰੱਬ?
ਅਰਦਾਸ ਬੜੀ ਕਰੀਦੀ ਆ, ਅਰਦਾਸਾਂ ਵੀ ਕਰੀਦੀਆਂ ਵੀ ਚੁੱਪ ਚਪੀਤੇ ਸਾਰਾ ਕੰਮ ਹੱਲ ਹੋ ਜੇ, ਹਨਾ। ਕੋਈ ਵੀ ਨਹੀਂ ਕਹਿੰਦਾ ਵੀ ਇਤਨਾ ਹੋਵੇ। ਇਹ ਤਾਂ ਗੱਲ ਹੈਗੀ ਨਾ, ਸਾਰੇ ਬੱਚੇ ਆ, ਉਹ ਫੌਜੀ ਆਪਣੇ ਬੱਚੇ, ਪੁਲਿਸ ਵਾਲੇ ਵੀ ਆਪਣੇ ਬੱਚੇ, ਤੁਸੀਂ ਵੀ ਅਸੀਂ ਵੀ ਸਾਰੇ ਆਪਣੇ ਹੀ ਆ।
ਜਦੋਂ ਜ਼ਖਮੀ ਹੋਣ ਦੀ ਖਬਰ ਸੁਣਦੇ ਆ ਤੇ ਮਨ ਨੂੰ ਇੱਕ ਠੇਸ
ਹਾਂ, ਠੇਸ ਪਹੁੰਚਦੀ ਹੈ, ਬਹੁਤ ਠੇਸ ਪਹੁੰਚਦੀ ਹੈ। ਫਿਰ ਦੁੱਖ ਵੀ ਆਉਣ ਲੱਗਦਾ ਵੀ ਅਸੀਂ ਕਹਿੰਦੇ ਵੀ ਨਾ ਹੀ ਇਸ ਤਰ੍ਹਾਂ ਹੋਵੇ, ਮਹਾਰਾਜ ਸੁਣ ਲੈ ਸਾਡੀ ਹਿੰਦੁਸਤਾਨ ਦੀ ਤੇ ਸਰਕਾਰਾਂ ਨੂੰ ਮਾਤਾ ਜੀ, ਹਨਾ।
ਫੋਨ ਤੇ ਗੱਲ ਕਰਦੇ ਰਹਿੰਦੇ ਹੋ ਉੱਥੇ ਬੈਠੇ?
ਖਾਣੀ ਹਾਂ, ਕਰੀਦੀਆਂ। ਉਹ ਚੜ੍ਹਦੀ ਕਲਾ ਚ ਨੇ, ਅਸੀਂ ਇੱਥੇ ਡਰਨੀ, ਉਹ ਚੜ੍ਹਦੀ ਕਲਾ ਚ ਨੇ।
ਕਹਿੰਦੇ ਹੋਣੇ
ਹਾਂਜੀ।
ਬਿਲਕੁਲ, ਇਹ ਤਸਵੀਰਾਂ ਜਿੱਥੇ ਹਰ ਕੋਈ ਇਹ ਗੱਲ ਜ਼ਰੂਰ ਆਖਦਾ ਕਿ ਚੜ੍ਹਦੀ ਕਲਾ ਦੇ ਵਿੱਚ ਆ, ਪਰ ਪਿੱਛੇ ਪਰਿਵਾਰ ਨੂੰ ਮਨ ਦੇ ਵਿੱਚ ਇੱਕ ਗੱਲ ਹੁੰਦੀ ਹੈ ਕਿ ਉੱਥੇ ਸਭ ਠੀਕ ਹੋਵੇ, ਸੁਖਦ ਹੋਵੇ, ਕੋਈ ਐਸੀ ਜਿਹੜੀ ਖਬਰ ਨਾ ਸੁਣਨ ਨੂੰ ਮਿਲੇ। ਮਾਤਾ ਜੀ, ਜਦੋਂ ਘਰਾਂ ਦਾ ਕੰਮ ਸਾਰਾ ਕਰਦੇ ਜੇ, ਜਿਸ ਤਰ੍ਹਾਂ ਦੇ ਨਾਲ ਅਸੀਂ ਕਹਿ ਦਿੰਦੇ ਕਿ ਕਿਸਾਨ ਆਪਣਾ ਉੱਥੇ ਬਾਰਡਰਾਂ ਤੇ ਬਹਿ ਕੇ ਸੰਘਰਸ਼ ਲੜ ਰਹੇ ਆ, ਸਭ ਤੋਂ ਵੱਡਾ ਸੰਘਰਸ਼ ਤੁਸੀਂ ਕਰਦੇ ਪਏ ਹੋ ਘਰਾਂ ਦੇ ਵਿੱਚ ਹਰ ਇੱਕ ਨਿੱਕਾ ਨਿੱਕਾ ਕੰਮ ਸਾਂਭ।
ਹਾਂਜੀ, ਬਾਈ ਖਾਲਸਾ ਬਾਈ ਫਤਿਹ। ਅਸੀਂ ਆਪਣੇ ਬੰਦੇ ਨੂੰ ਇਹੋ ਕਿਹਾ ਵੀ ਜਾ ਕੇ ਦਿੱਲੀ ਮੋਰਚਾ ਤਗੜੇ ਹੋ ਕੇ ਲੜਨਾ ਡਟ ਕੇ। ਜਿੰਨਾ ਚਿਰ ਸਰਕਾਰ ਸਾਨੂੰ ਆਪਣੀਆਂ ਮੰਗਾਂ ਪੂਰੀਆਂ ਨਹੀਂ ਨਾ ਕਰਦੀ, ਉਹਨਾਂ ਚਿਰ ਨਹੀਂ ਅਸੀਂ ਆਉਣਾ। ਅਸੀਂ ਗਾਂਹ ਇਹਨਾਂ ਆਪਣੇ ਬੰਦੇ ਨੇ ਇਹੋ ਕਿਹਾ ਸੀ ਵੀ ਉਹਨਾਂ ਚਿਰ ਬੰਦੇ ਦਿੱਲੀ ਜਾ ਕੇ ਬਹਿਣਾ ਜਿੰਨਾ ਚਿਰ ਸਾਡੀ ਸਰਕਾਰ ਸਾਨੂੰ ਮੰਗਾਂ ਨਾ ਵਾਪਸ ਦਊਗੀ। ਤੇ ਅਸੀਂ ਸਾਰੇ ਕੰਮ ਕਰਾਂਗੇ, ਅਸੀਂ ਪੱਠੇ ਵੱਢਾਂਗੇ ਵੀ, ਪਾਵਾਂਗੀਆਂ ਵੀ, ਤੇ ਜੋ ਪੈਲੀ ਨੂੰ ਪਾਣੀ ਨੱਕਾ ਸਭ ਲਾਵਾਂਗੇ। ਅਸੀਂ ਸਾਰੇ ਕੰਮ ਬੰਦਿਆਂ ਅਸੀਂ ਆਪ ਡਟ ਕੇ ਕਰਦੀਆਂ। ਤਾਂ ਆਪਣੇ ਬੰਦਿਆਂ ਨੂੰ ਇਹੋ ਕਿਹਾ ਆ ਵੀ ਜਾ ਕੇ ਤੁਸੀਂ ਦਿੱਲੀ ਮੋਰਚਾ ਤਗੜੇ ਹੋ ਕੇ ਲੜਨਾ ਹੈ। ਤੇ ਅਸੀਂ ਰੋਜ਼ ਫੋਨ ਆਪਣੇ ਬੰਦੇ ਨੂੰ ਕਰਦੀਆਂ ਵੀ ਤਗੜੇ ਹੋ ਕੇ ਡਟੇ ਰਹੋ, ਜੇ ਸਾਨੂੰ ਮੋਦੀ ਸਰਕਾਰ ਨਾ ਜਿੰਨਾ ਚਿਰ ਮੰਗਾਂ ਸਾਡੀਆਂ ਪੂਰੀਆਂ ਕਰੇ, ਉਹਨਾਂ ਚਿਰ ਵਾਪਸ ਨਹੀਂ ਆਉਣਾ। ਅਸੀਂ ਡਟ ਕੇ ਤੁਹਾਂ ਮੋਰਚਾ ਲੜਨਾ, ਤਾਂ ਅਸੀਂ ਵੀ ਬਸ ਅਸੀਂ ਤਿਆਰ ਆ।
ਛੋਟੇ ਬੱਚੇ ਜਿਵੇਂ ਘਰਾਂ 'ਚ ਬੱਚੇ ਹੁੰਦੇ, ਉਹ ਕਿਵੇਂ ਸੰਭਾਲਦੇ? ਨਾਲ ਕੰਮ ਵੀ ਹੁੰਦਾ ਹੈ, ਨਾਲ ਖੇਤਾਂ ਦਾ ਕੰਮ ਵੀ, ਨਾਲ ਹੁਣ ਡੰਗਰਾਂ ਦਾ ਵੀ।
ਆਪਣੇ ਨਾਲ ਛੋਟੇ ਬੱਚੇ ਸਕੂਲ ਵੀ ਕਰਦੇ ਆ, ਬਹੁਤ ਔਖਾ ਕੰਮ ਹੈ। ਸਕੂਲ ਵੀ ਘੱਲੀ ਦੇ, ਸਵੇਰੇ ਉੱਠੀਦਾ ਆ, ਪੱਠੇ ਵੀ ਪਾਈਦੇ ਡੰਗਰ, ਫਿਰ ਬੰਦੇ ਨੇ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਘੱਲੀਦਾ ਆ। ਫਿਰ ਸਾਰੇ ਕੰਮ ਤੇ ਅਸੀਂ ਆਪ ਕਰਦੇ ਆ, ਸਾਰੇ ਕੰਮ ਸਾਨੂੰ ਕਰਨੇ ਪੈਣ ਡਏ ਆ। ਇਹੋ ਹੀ ਸਰਕਾਰ ਸਾਡੀ ਸਰਕਾਰ ਕੜੀ ਅਪੀਲ ਆ ਵੀ ਸਾਨੂੰ ਸਰਕਾਰ ਮੰਗਾਂ ਸਾਡੀਆਂ ਦੇਵੇ ਤੇ ਸਾਡੇ ਬੰਦੇ ਵਾਪਸ ਆਉਣ।
ਸੋ ਇਹ ਜਿਹੜੀ ਅਰਦਾਸ ਹਰ ਕੋਈ ਕਰਦਾ ਹੈ, ਮਾਤਾਵਾਂ ਬੀਬੀਆਂ ਉਡੀਕ ਕਰਦੀਆਂ ਨੇ ਕਿ ਘਰਾਂ ਦੇ ਵਿੱਚ ਜਿਸ ਤਰ੍ਹਾਂ ਕੰਮ ਕਰ ਰਹੇ ਹਾਂ, ਸੁਖਦ ਖਬਰ ਸੁਣਨ ਨੂੰ ਮਿਲੇ। ਪੱਠੇ ਵੀ ਆਪ ਡੰਗਰਾਂ ਵਾਸਤੇ ਕਰਨੇ, ਗੋਹਾ ਕੂੜਾ, ਖੇਤਾਂ ਦੀ ਸਾਂਭ ਸੰਭਾਲ ਹਰ ਕੋਈ ਆਪ ਕਰ ਰਿਹਾ। ਮਾਤਾ ਜੀ, ਸੰਘਰਸ਼ ਲੜ ਰਹੇ ਨੇ, ਤੁਸੀਂ ਸਭ ਤੋਂ ਵੱਡਾ ਸੰਘਰਸ਼ ਕਰ ਰਹੇ ਹੋ। ਨਹੀਂ ਸੰਗ ਆਉਂਦੀ ਹੈ?
ਸੋ ਇਹ ਜਿੱਥੇ ਐਡਾ ਵੱਡਾ ਸੰਘਰਸ਼ ਕਿਸਾਨਾਂ ਦਾ ਸ਼ੁਰੂ ਹੋਇਆ, ਫਿਰ ਵੀ ਇਹ ਚੜ੍ਹਦੀ ਕਲਾ ਦੇ ਵਿੱਚ ਬੀਬੀਆਂ, ਭੈਣਾਂ, ਮਾਤਾਵਾਂ ਸਾਰੇ ਆਪਣਾ ਆਪਣਾ ਕੰਮ ਕਰ ਰਹੇ ਨੇ। ਭੈਣ, ਕਿਵੇਂ ਲੱਗਦਾ ਕਿ ਇਸ ਇੱਕ ਪਾਸੇ ਇੱਥੇ ਕਿਸਾਨ ਡਟਿਆ ਹੋਇਆ, ਸਰਕਾਰ ਵੀ ਟਸ ਤੋਂ ਮਸ ਨਹੀਂ ਹੁੰਦੀ, ਪਰ ਤੁਸੀਂ ਵੀ ਡਟੇ ਹੋਏ ਹੋ ਪੂਰਾ ਆਪਣੇ ਕੰਮਾਂ 'ਤੇ?
ਹਾਂਜੀ, ਅਸੀਂ ਵੀ ਇਸੇ ਕਰਕੇ ਡਟੇ ਆ ਕਿ ਮਤਲਬ ਸਾਡੇ ਬੰਦੇ ਗਏ ਨੇ ਤੇ ਉਹ ਮਤਲਬ ਜਿੱਤ ਕੇ ਆਉਣ। ਸਾਨੂੰ ਇੰਨੀ ਖੁਸ਼ੀ ਆ ਕਿ ਮਤਲਬ ਜਿੱਤ ਕੇ ਆਉਣ ਵਾਪਸ ਤੇ ਅਸੀਂ ਘਰ ਦਾ ਸਾਰਾ ਆਪੇ ਕੰਮ ਕਾਰ ਕਰਾਂਗੇ।
ਔਖ ਆਂਦੀ ਹੈ ਕੋਈ ਪਿੱਛੇ?
ਆਉਂਦੀ ਤੇ ਹੈਗੀ ਆ, ਫਿਰ ਔਖ ਤੇ ਹੈ ਹੀ ਆ, ਤੁਹਾਨੂੰ ਪਤਾ ਕਜਾ ਬੰਦਿਆਂ ਨੇ ਕਰਨਾ, ਫਿਰ ਕਜਾ ਜਨਾਨੀਆਂ ਦੇ ਨਾਲ ਸਾਰਾ ਕੰਮ ਕੀਤਾ ਜਾਂਦਾ। ਇਸ ਕਰਕੇ ਫਿਰ ਤੁਹਾਨੂੰ ਪਤਾ ਹੀ ਆ ਜੋ ਔਖਾ ਕੰਮ।
ਸੋ ਸਾਰੀਆਂ ਭੈਣਾਂ ਕੰਮ ਕਰਦੀਆਂ ਨੇ। ਸੋ ਇਹ ਜਿਹੜੀ ਗੱਲ ਹੈ, ਜਿੱਥੇ ਮਾਤਾ ਜੀ ਆਪਣੇ ਬੱਚੇ ਦੀ ਉਡੀਕ ਕਰ ਰਹੀਆਂ ਨੇ। ਮਾਤਾ ਜੀ, ਹੁਣ ਜਿਹੜੀ ਪਿਛਲੀ ਵਾਰ ਵੀ ਜਿੱਤ ਕੇ ਆਏ ਸੀ, ਫਤਿਹ ਹਾਸਲ ਕਰਕੇ ਆਏ ਸੀ, ਇਸ ਵਾਰ ਵੀ ਕਰਕੇ ਆਉਣ, ਦਿਨ ਰਾਤ ਅਰਦਾਸ ਕਰਦੇ ਜੀ?
ਉਹ ਮਹਾਰਾਜ ਦੇ ਆਸਰੇ ਗਏ ਤੇ ਉੱਥੇ ਮਹਾਰਾਜ ਦਾ ਹੀ ਆਸਰਾ ਹੈ ਤੇ ਉਹ ਤੇ ਨਹੀਂ ਡੋਲਦੇ, ਪਰ ਆਪਣਾ ਕਿਸੇ ਵੇਲੇ ਮਨ ਹੋ ਜਾਂਦਾ। ਕੋਈ ਨਹੀਂ, ਬਾਬਾ ਨਾਨਕ ਚੜ੍ਹਦੀ ਕਲਾ ਹੀ ਰੱਖੂ ਉੱਥੇ। ਦੋਵੇਂ ਵੇਲੇ ਇਹੋ ਹੀ ਅਰਦਾਸ ਕਰੀਦੀ, ਮਹਾਰਾਜ ਹੱਸਦੇ ਖੇਡਦੇ ਗਏ ਤੇ ਹੱਸਦੇ ਖੇਡਦੇ ਘਰਾਂ ਨੂੰ ਆਉਣ।
ਮਨ ਕਰਦਾ ਜਾਣ ਦਾ ਬਾਰਡਰ ਤੇ?
ਆਹੋ, ਤੇ ਪੁੱਤ ਕਰਦਾ ਤਾਂ ਹੈਗਾ, ਤੇ ਹੁਣ ਘਰ ਕੌਣ ਘਰ ਸਾਂਭੀਦਾ ਫਿਰ।
ਘਰ ਦਾ ਵੀ ਪਿੱਛੇ ਔਖਾ ਹੁੰਦਾ।
ਹਾਂਜੀ, ਘਰ ਦਾ ਵੀ ਬਹੁਤ ਔਖਾ ਕਿ ਜੱਟਾਂ ਜ਼ਿਮੀਂਦਾਰਾਂ ਨੂੰ ਤੇ ਪੈਲੀਆਂ ਦਾ ਵੀ ਤੇ ਹਰ ਇੱਕ ਕੰਮ ਦਾ ਹੀ ਆ ਬਹੁਤ।
ਹਰ ਇੱਕ ਜੀ ਜੋ ਘਰ 'ਚ ਇਹ ਆਸ ਲੈ ਕੇ ਚੱਲਦਾ ਹੈ ਕਿ ਕਦੋਂ ਸੁਖਦ ਖਬਰ ਆਵੇ ਕਿ ਕਿਸਾਨ ਸਹੀ ਸਲਾਮਤ ਘਰ ਵਾਪਸ ਆ ਰਹੇ ਨੇ। ਕੇਂਦਰ ਨਾਲ ਜੋ ਲਗਾਤਾਰ ਮੀਟਿੰਗ ਹੋ ਰਹੀਆਂ ਨੇ, ਉਹ ਸਿੱਟਾ ਉਸ ਦਾ ਜਲਦੀ ਨਿਕਲੇ, ਕੋਈ ਮੀਟਿੰਗ ਐਸੀ ਨਾ ਹੋਵੇ ਜੋ ਬੇਸਿੱਟਾ ਨਿਕਲੇ। ਘਰਾਂ ਦਾ ਹਰ ਇੱਕ ਨਿੱਕਾ ਮੋਟਾ ਕੰਮ ਜੋ ਮਹਿਲਾਵਾਂ, ਮਾਤਾਵਾਂ ਕਰ ਰਹੀਆਂ ਨੇ, ਬੱਚਿਆਂ ਨੂੰ ਸਕੂਲ ਭੇਜਣਾ, ਉਸ ਤੋਂ ਬਾਅਦ ਹਰ ਇੱਕ ਨਿੱਕਾ ਮੋਟਾ ਘਰ ਦਾ ਕੰਮ, ਖੇਤਾਂ ਦਾ ਕੰਮ, ਡੰਗਰਾਂ ਦਾ ਕੰਮ, ਉਹ ਸਾਰੇ ਮਾਤਾਵਾਂ ਕਰ ਰਹੀਆਂ ਨੇ। ਸਭ ਤੋਂ ਵੱਡਾ ਸੰਘਰਸ਼ ਜਿਹੜਾ ਉਹ ਇੱਕ ਪਾਸੇ ਬਾਰਡਰ ਤੇ ਹੈ, ਦੂਜੇ ਪਾਸੇ ਘਰਾਂ ਦੇ ਵਿੱਚ, ਹਰ ਇੱਕ ਘਰਾਂ ਦੇ ਵਿੱਚ ਚੱਲ ਰਿਹਾ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।